ਹਾਰ ਪਾਇਆ, ਏਦਾਂ ਨਹੀਂ ਲੱਗਦਾ ਜਿੱਦਾਂ ਕੰਧ ਤੇ ਫੋਟੋ ਲਾਈ ਹੁੰਦੀ। ਮੇਰਾ ਧਿਆਨ ਸੱਚੀ ਸਿਵਿਆਂ ਤੇ ਚੱਲ ਜਾਂਦਾ। ਦੇਖੋ, ਮੁੰਡਾ ਬਹਿ ਗਿਆ, ਤੁਸੀਂ ਆਪਣੀ ਮੁੰਡੀ ਸੱਦੋ।
ਬਾਬਾ ਜੀ, ਕੁੜੀ।
ਕੁਕੜੀ ਆ, ਕੁਕੜੀ ਵੀ ਮੈਂ
ਬਾਬਾ ਜੀ, ਕੰਨਿਆ।
ਤੂੰ ਕਾਹਨੂੰ ਜੰਮਿਆ, ਦੱਸਦਾ ਸਹੀ। ਸੱਦੋ ਜਿਹਨੂੰ ਸੱਦਣਾ ਜੀ।
ਕੁੜੇ ਕੁੜੀਓ, ਦਾਨੀ ਨੂੰ ਲੈ ਕੇ ਆਓ।
ਬਹਾਰੋ ਫੂਲ ਬਰਸਾਓ, ਅੱਜ ਮੇਰਾ ਸੂਤ ਆਇਆ ਹੈ, ਅੱਜ ਮੇਰਾ ਸੂਤ ਆਇਆ ਹੈ। ਵਧਾਈਆਂ, ਵਧਾਈਆਂ।
ਬਾਬਾ ਜੀ, ਤੁਹਾਨੂੰ ਸਵਾ ਵਧਾਈਆਂ।
ਤੈਨੂੰ ਡੇਢ ਕਿਲੋ। ਬਾਬਾ ਥੱਲੇ ਥੋੜੋ ਰਹੂ। ਇਹ ਜੋੜੀ ਤਾਂ ਇੰਜ ਜਾਪਦੀ ਹੈ ਜਿੱਦਾਂ ਸੀਤਾ ਤੇ ਰਾਮ ਦੀ ਜੋੜੀ ਆ। ਇਹ ਜੋੜੀ ਤਾਂ ਇੰਜ ਜਾਪਦੀ ਹੈ ਜਿੱਦਾਂ ਰਾਧੇ ਅਤੇ ਸ਼ਾਮ ਦੀ ਜੋੜੀ ਆ। ਇਹ ਰੱਬ ਨੇ ਬਣਾਈ ਜੋੜੀ, ਜੋੜੀ ਬੜੀ ਮਨਮੋਹਣੀ, ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ। ਤੇ ਹੁਣ ਤੁਸੀਂ ਏਦਾਂ ਕਰੋ, ਦਿਲ ਤਾਂ ਨਹੀਂ ਕਰਦਾ, ਤੁਸੀਂ ਹੁਣ ਸਮਗਰੀ ਪਾਓ, ਸਵਾਮੀਆਂ ਸਵਾਮੀਆਂ ਪਾਓ, ਜੈ ਜੈ ਮਾਲਾ ਕਰਾ ਦਿਓ, ਜੈ ਮਾਲਾ ਕਰਾ ਦਿਓ।
ਹਾਂਜੀ ਬਾਬਾ ਜੀ। ਬਾਬਾ ਜੀ, ਜੈ ਮਾਲਾ ਕਰਾਓ।
ਮੈਂ ਫੇਰ ਸਿਵਿਆਂ ਨੂੰ ਰਾਹ ਇੱਕੋ ਹੀ ਲੱਗਦਾ ਮੈਨੂੰ ਲੱਗਦਾ, ਮੈਂ ਫੇਰ ਸਿਵਿਆਂ ਨੂੰ ਹੋ ਜਾਣਾ। ਬਹੁਤ ਪਿਆਰ ਕਰਤੇ ਹੈ ਤੁਮਕੋ ਸਨਮ।
ਬਾਬਾ ਜੀ, ਜੈ ਮਾਲਾ ਹੋ ਗਈ।
ਅੱਗ ਲਾਓ, ਨਹੀਂ, ਸ਼ਗਨ ਪਾਓ, ਸ਼ਗਨ ਪਾਓ, ਸ਼ਗਨ, ਪੱਲਾ ਫੜਾਓ, ਪੱਲਾ ਫੜਾਓ।
ਓ ਬਾਬਾ ਜੀ, ਅੱਲਾ।
ਹਾਂ, ਤੇ ਸਾਰੀ ਤੇਰੀ ਆ, ਬਾਬੇ ਦੀ ਥੋੜੋ ਆ।
ਨਹੀਂ ਨਹੀਂ।
ਬਾਬੇ ਦੇ ਮਾਰ ਕੇ ਥਾਲੇ ਨੂੰ ਥਾਲੀ ਆਲੂ ਵਾਂਗੂ ਛਿੱਲ ਦਊ।
ਬਾਬਾ ਜੀ, ਤੁਸੀਂ ਵੀ ਪਿਆਰ ਦੇ ਦਿਓ ਨਿਆਣਿਆਂ ਨੂੰ,
ਹਾਂ ਯਾਰ, ਅਸੀਂ ਤਾਂ ਪੈਸੇ ਲਿਆਏ ਹੀ ਨਹੀਂ।
ਏਦਾਂ ਹੀ ਪਿਆਰ ਦੇ ਦਿਓ।
ਇਹ ਵੀ ਦੇਈ ਹੋਗਾ ਪਿਆ।
ਹੋਰ ਹੋਰ ਬਾਬਾ ਜੀ, ਦੇ ਦਿਓ ਪਿਆਰ।
ਇੱਧਰ ਕੀ ਖਾਣਾ? ਮੈਂ ਮੇਰੀ ਸਹੇਲੀਆਂ ਲੱਭਣ ਦੀ ਸਾਲੀ। ਹੈਂ? ਸਹੇਲੀਆਂ ਲੱਭਣ ਦੀ ਸਾਲੀ। ਇੱਧਰ ਮੈਂ ਇੰਨਾ ਕੰਟਰੀ ਚ ਮੈਂ ਕੱਲੇ ਕੱਲੇ ਚਿਹਰੇ ਜਾਣਦਾ। ਚੱਲ ਗਈ ਲਾ ਦੀ ਵਿਚਾਰੀ। ਕਿੱਥੇ ਜਾਂਦਾ ਹੁੰਦਾ ਹੁਣ? ਪਰਾਗਪੁਰ ਜਾਂਦਾ। ਹੈਂ? ਪਰਾਗਪੁਰ। ਭੈਣ ਕਾਹਦਾ ਕੰਮ?
ਤੇ ਬਾਬਾ ਜੀ, ਹੁਣ ਵਿਆਹ ਦੀਆਂ ਸਾਰੀਆਂ ਰਸਮਾਂ ਪੂਰੀਆਂ ਹੋਈਆਂ ਨੇ ਤੇ ਕੀ ਹੋ ਬਾਬਾ ਜੀ?
ਹਾਂ,
ਦਾ ਕਰਦਾ।
ਤੇ ਹੁਣ ਇੱਕ ਲੰਬਾ ਸਾਰਾ ਡੰਡਾ ਲਿਆਓ, ਠੁੰਮਣਾ ਲਾਓ,
ਕੈਂਟਿੰਗ ਮੈਂਟਿੰਗ ਕਰਦਾ।
ਲਓ
ਠੁੰਮ ਠੁਮਕਾ ਲਾ, ਠੁਮਕਾ ਠੁਮਕਾ ਲਾ ਲਓ।
ਬਾਬਾ ਜੀ, ਖੁਸ਼ੀ ਕਰਨੀ, ਖੁਸ਼ੀ।
ਨਹੀਂ, ਖੁਸ਼ੀ ਤਾਂ ਕਰਨੀ ਹੈ। ਲੰਬੜਦਾਰ ਦੇਖੋ, ਲੰਬੜਦਾਰਾ, ਹਾਲੇ ਮੁੰਡਾ ਤੂੰ ਵਿਆਹਿਆ ਨਹੀਂ ਆ।
ਹਾਂਜੀ ਹਾਂਜੀ
ਕੁੜਮ ਦੇਖ ਲੈ, ਪਹਿਲਾਂ ਹੀ ਕੁੜਮਈਆਂ ਕੁੜਮਣੀਆਂ ਤੋਂ ਹੋਈ ਜਾਂਦਾ। ਉਹ ਚਲੋ ਇੱਧਰ।
ਆਇਆ ਸੀ, ਚੱਲ ਗਿਆ।
ਕੁੜਮ ਵੀ ਮੈਨੂੰ ਇਹ ਖਜਰਾ ਜਿਹਾ ਲੱਗਦਾ ਤੇਰਾ। ਇੱਧਰ ਹੋ ਮਾਮਾ, ਜਬਲੇ ਨਾਲ ਪ੍ਰੋਗਰਾਮ ਤੇ ਜਾਣਾ। ਕਿੱਦਾਂ ਜੋੜੀ ਬਣਾਉਣ ਲੱਗਾ ਕੋਲ ਖੜ ਕੇ।
ਬਾਬਾ ਜੀ, ਆਓ ਫਿਰ ਖੁਸ਼ੀ ਕਰ ਲਈਏ।
ਤੁਸੀਂ ਕਰੋ, ਮੈਂ ਨਹੀਂ ਇਦਾਂ ਦਾ।
ਠੀਕ ਜੀ,
ਤੁਸੀਂ ਤੁਸੀਂ ਨੱਚ ਟੱਪ ਲਓ ਜੀ।
ਠੀਕ ਹੈ ਬਾਬਾ ਜੀ।
ਹਾਂ,
ਚਲੋ ਆ ਜਾਓ ਭਾਈ, ਬਾਕੀ ਸਾਰੇ।
ਵਿਆਹ ਦੇ ਸ਼ਗਨ ਮਨਾ ਲਓ।
ਕੀ ਟਾਈਮ ਚੱਲਦਾ? ਇੱਕ ਡੇਢ ਵੱਜ ਗਿਆ।
ਹੈਲੋ,
ਭੈਣ ਚੋਦ, ਕਿੱਥੇ ਹੋ ਗਏ ਓਏ? ਇੱਥੇ ਸੀਗੇ ਸਾਰੇ।
ਭੰਗੜੇ ਤੇ ਗਾਓ ਅੱਜ ਘੋੜੀਆਂ, ਭੰਗੜੇ ਤੇ ਗਾਓ ਅੱਜ ਘੋੜੀਆਂ, ਰੱਬ ਨੇ।